ਸ਼੍ਰੀ ਅਕਾਲ YouTube family, ਹੋਰ ਸੁਣਾਓ ਦੋਸਤੋ, ਕਿੱਦਾਂ, ਠੀਕ ਠਾਕ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਤਾਂ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਹਨਾ। ਸੋ ਦੋਸਤੋ, ਇੱਕ ਨਾ ਦੱਸਿਓ ਜਰਾ, ਤੁਹਾਡੇ ਭਰਾ ਨੂੰ ਆਹ ਪਰਨਾ ਵਧੀਆ ਲੱਗਦਾ ਪਿਆ ਵਾ? ਕਿਉਂਕਿ ਮੈਂ ਪਹਿਲਾਂ ਨਾ ਜ਼ਿਆਦਾਤਰ ਕੇਸਰੀ ਜਾਂ ਵਾਈਟ ਜਾਂ ਨੀਲਾ ਇਦਾਂ ਦੇ ਦਸਤਾਰਾਂ ਸਜਾਉਂਦਾ ਹੁੰਦਾ ਸੀਗਾ। ਹੁਣ ਥੋੜ੍ਹੇ ਨਵੇਂ ਨਵੇਂ ਕਲਰ ਲਿਆਉਂਦੇ ਆ ਡਿਫਰੈਂਟ, ਸੋ ਬਹੁਤ ਸੋਹਣੇ ਲੱਗਦੇ ਆ। ਮਤਲਬ ਮੈਨੂੰ ਕਿਸੇ ਨੇ ਕਿਹਾ ਸੀ ਵੀ ਤੂੰ ਵੀ ਬੰਨ੍ਹਿਆ ਕਰ ਨਾ, ਸੋ ਮੈਂ ਲੈ ਕੇ ਆਇਆ। ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਜ਼ਰੂਰ ਵੀ ਤੁਸੀਂ ਤੁਹਾਡਾ ਭਰਾ ਕਿੱਦਾਂ ਦਾ ਲੱਗ ਰਿਹਾ। ਤੇ ਬਾਕੀ ਆ ਰਹੀ ਹੈ ਨਾ ਪੂਰੀ ਫੀਲਿੰਗ ਵਧੀਆ, ਹਨਾ? ਸੋ ਤੁਹਾਨੂੰ ਅੱਜ ਇੱਕ ਨਵਾਂ ਸਰਪ੍ਰਾਈਜ਼, ਅਸੀਂ ਘਰ ਦੇ ਵਿੱਚ ਇੱਕ ਨਵਾਂ ਮੈਂਬਰ ਲੈ ਕੇ ਆਉਂਦੇ ਆ ਤੇ ਅਸੀਂ ਕਿਸੇ ਨੂੰ ਦੱਸਿਆ ਨਹੀਂ ਹੈਗਾ। ਤੇ ਤੁਸੀਂ ਸਾਰੇ ਜਣੇ ਆਪਣੇ ਭਰਾ ਨਾਲ ਜੁੜੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ ਅਸੀਂ ਕੀ ਲੈ ਕੇ ਆਏ ਆ। ਤੁਸੀਂ ਗੈਸ ਕਰਿਓ ਉਨੀ ਦੇਰ ਤੱਕ ਕੀ ਲੈ ਕੇ ਆਏ ਹੋਵਾਂਗੇ। ਸੋ ਦੋ ਕੁ ਦਿਨ ਹੋ ਗਏ ਸੀ ਅਸੀਂ ਵਲੌਗ ਨਹੀਂ ਬਣਾਏ ਹੈਗੇ ਤੇ ਥੋੜ੍ਹਾ ਜਿਹਾ ਇਲੈਕਸ਼ਨਾਂ ਸੀਗੀਆਂ ਸਾਡੇ ਇੱਥੇ, ਇਲੈਕਸ਼ਨਾਂ ਦਾ ਕਰਕੇ ਬਿਜ਼ੀ ਸੀਗੇ ਤੇ ਉੱਧਰ ਥੋੜ੍ਹਾ ਕੰਮ ਕਾਰ ਕਰਦੇ ਪਏ ਸੀਗੇ ਸਾਰੇ, ਹਨਾ। ਸੋ ਜੁੜੇ ਰਹੋ ਆਪਣੇ ਭਰਾ ਨਾਲ ਤੇ ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ, ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਲੈ ਕੇ ਚੱਲਦੇ ਆਂ, ਨਿਆਣਿਆਂ 'ਚ ਸਾਰਿਆਂ 'ਚ ਐਕਸਾਈਟਮੈਂਟ ਆ। ਆਪਾਂ ਕੇਕ ਵੀ ਕੱਟਾਂਗੇ, ਸਾਰਾ ਕੁਝ ਕਰਾਂਗੇ, ਠੀਕ ਆ। ਸੋ ਨਵਾਂ ਜੀਅ ਜੁੜਨ ਲੱਗਾ ਆਪਣੇ ਨਾਲ ਘਰ 'ਚ, ਹਨਾ। ਸੋ ਆਪਾਂ ਵਧੀਆ ਉਹਦਾ ਮਤਲਬ ਕਿ welcome ਕਰਾਂਗੇ। ਜੁੜੇ ਰਹੋ ਆਪਣੇ ਭਰਾ ਨਾਲ। ਨੀ ਮੇਰੀ ਗੁੱਗੀਆ, ਨੀ ਮੇਰੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੇਰੀ ਗੱਲ ਤੇ ਸੁਣ, ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ। ਦੱਸ ਦੇ ਨਾ, ਇਹਦਾ ਲੈਣਾ ਆ। ਅੱਜ ਸਾਨੂੰ ਪੂਰੀ ਐਕਸਾਈਟਮੈਂਟ ਆ, ਐਕਸਾਈਟਮੈਂਟ ਆ। ਯਾ, ਯਾ, ਯਾ। ਚਲੋ, ਬਾਕੀ ਦੋਸਤੋ, ਸਬਰ ਕਰੋ ਥੋੜ੍ਹਾ ਜਿਹਾ, 15-20 ਮਿੰਟਾਂ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ, ਖੂਬਸੂਰਤ, ਅਦਭੁਤ, ਨਜ਼ਾਰੇਦਾਰ ਕੀ ਹੋ ਸਕਦਾ ਹੈ, ਸੋਚਿਓ ਸਹੀ ਜਰਾ ਤੁਸੀਂ ਸਾਰੇ ਜਣੇ। ਸੋ ਭਰਾ ਤੁਹਾਡਾ ਅੱਜ ਬਹੁਤ ਖੁਸ਼ ਆ ਤੇ ਤੁਸੀਂ ਸਾਰੇ ਜਣੇ, ਉਹ ਮੰਮੀ ਦਾ ਮੂੰਹ ਵੇਖ ਉਹਨੇ, ਮੰਮੀ ਦੇ ਮੂੰਹ ਦੇ ਉਹਨੇ ਦੱਸ ਦਿੱਤਾ। ਇਹ ਮੇਕਅਪ ਆਰਟਿਸਟ ਆ ਸੀਰਤ। ਇਹਦੀਆਂ ਵੀ ਤੁਹਾਨੂੰ ਫੋਟੋਆਂ ਦਿਖਾਵਾਂਗੇ। ਸੀਰਤ, ਤੇਰੀਆਂ ਵੀ ਫੋਟੋਆਂ ਅਪਡੇਟ ਕਰ ਦੇਣੀਆਂ ਅਸੀਂ ਨਾਲ ਨਾਲ। ਸੋ ਜੁੜੇ ਰਹੋ ਆਪਣੇ ਭਰਾ ਨਾਲ, 10 ਕੁ ਮਿੰਟ ਦਿਓ ਸਾਨੂੰ ਬਸ, ਤੁਹਾਨੂੰ ਬਹੁਤ ਵਧੀਆ ਸਰਪ੍ਰਾਈਜ਼ ਦੇਣ ਲੱਗੇ ਆ। ਓਕੇ। ਬਹੁਤ ਸੋਹਣੀ ਗੱਡੀ ਆ ਦੋਸਤੋ ਇਹ। ਇਹ ਕਰਮਾਂ ਨਾਲ ਹੀ ਮਿਲਦੀਆਂ ਦੋਸਤੋ ਗੱਡੀਆਂ, ਇਹ ਖਰੀਦੀਆਂ ਨਹੀਂ ਜਾ ਸਕਦੀਆਂ। ਜਦੋਂ ਕਰਮ ਹੋਣ ਨਾ ਫੇਰ ਹੀ ਆਉਂਦੀਆਂ ਇਹ ਗੱਡੀਆਂ। ਆਪਾਂ ਨੂੰ ਤਾਂ ਬੜਾ ਮਜ਼ਾ ਆਉਂਦਾ। ਜਿਹਦਾ ਆ ਦੇਖੀਂ, ਦੇਖਿਓ, ਦੇਖਿਓ। ਤੂੰ ਪਰ੍ਹਾਂ ਜਾ, ਪਰ੍ਹਾਂ ਜਾ ਤੂੰ। ਪਰ੍ਹਾਂ ਜਾ। ਚੱਲ ਆ ਧੱਕਾ। ਚੱਲ ਆ।
ਭਾਜੀ ਹੱਸੀ ਜਾਵੇ ਤਾਂ
ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ। ਪਿੱਛੇ, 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 ਪਿੱਛੇ। ਚਲੋ, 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 ਚਲੋ। ਚਲੋ, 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 ਚਲੋ।
ਚਲੋ। ਰੇਲ ਗੱਡੀ ਆਈ।
ਬੜਾ ਮਜ਼ਾ ਆਉਂਦਾ। ਇੱਕ ਮੇਰੀ ਗੈਂਗ ਦੇਖੋ, ਗੈਂਗ ਦੋਸਤੋ। ਸੋ ਜੁੜੇ ਰਹੋ। ਬਹੁਤ ਵਧੀਆ ਸਰਪ੍ਰਾਈਜ਼ ਆ, ਬਹੁਤ ਵਧੀਆ, ਬਹੁਤ ਘੈਂਟ ਚੀਜ਼ ਲੈ ਕੇ ਆਏ ਆਪਾਂ।
ਪਾਪਾ ਦਾ ਹੈਪੀ ਬਰਥਡੇ ਕਿਉਂਕਿ ਲੈ ਸੀ ਕੇਕ ਲਿਆਂਦਾ।
ਨਹੀਂ।
ਕੇਕ ਹੀ ਲਿਆਂਦਾ। ਦੇਖਿਓ ਤਾਂ ਕੇਕ ਹੀ ਲਿਆਂਦਾ ਹੋਇਆ, ਕੇਕ ਹੀ ਲਿਆਂਦਾ ਹੋਇਆ, ਦੇਖਿਓ। ਕੇਕ ਹੀ ਲਿਆਂਦਾ, ਮੈਨੂੰ ਪਤਾ ਹੈ। तो आपको दोस्तों ਕੇਕ ਅੱਜ ਮੈਂ ਬਣਾਉਂਗੀ। तो ਆ ਦੇਖੋ ਵਿੱਚ ਕੇਕ, ਦੇਖੋ ਕੇਕ, ਕੇਕ ਦੇਖੋ। ਸੋਹਣਾ ਸੀ। ਕੇਕ ਦੇਖ ਕੇ ਦੱਸੋ ਕਿੱਦਾਂ ਦਾ ਲੱਗਾ? ਸੋਹਣਾ ਸੀ? ਕਹਿੰਦਾ ਸਬਸਕ੍ਰਾਈਬ। ਚਲੋ, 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 ਚਲੋ।
ਕੀ ਆ? ਚੋਰਾ ਲੈ ਲੋ। ਖੋਲ ਕੇ ਦੇਖ, ਖੋਲ ਕੇ ਦੇਖ। ਓਏ ਨਹੀਂ। ਬਹੁਤ ਸੋਹਣਾ ਹੈ। ਚੱਲ ਲੈ ਚੱਲੀਏ। ਲੈ ਲਈਏ ਭਾਜੀ? ਲੈ ਲਓ ਸੀਤੇ, ਲੈ ਲਾ। ਚੱਕ ਲਾ, ਚੱਕ ਲਾ ਉਹਨੂੰ, ਚੱਕ ਲਾ, ਗੋਦੀ ਚੱਕ ਲਾ। ਦਾਦਾ ਕਿਉਂ? ਆ ਦੇ। ਆ ਜਾਓ ਭਾਈ, ਆ ਜਾਓ। ਆ ਅੰਦਰ ਆ ਕੇ ਲੈ ਲਾ, ਅੰਦਰ ਆ। ਉਹ ਡੱਬਾ ਚੱਕ ਲਿਆ।
ਦੋਗੀ ਲੈ ਲਓ, ਦੋਗੀ।
ਦੇਖ, ਦੇਖ। ਖੇਡੋ, ਖੇਡੋ, ਉਹ ਖੇਡਦਾ ਤੁਹਾਡੇ ਨਾਲ। ਡਰਨਾ ਨਹੀਂਗਾ, ਡਰਨਾ ਨਹੀਂਗਾ, ਡਰਨਾ ਨਹੀਂਗਾ, ਦੰਦੀ ਨਹੀਂ ਕੱਢਦਾ।
ਅੱਛਾ। ਓਏ।
ਨਾਂ ਰੱਖਿਆ ਹੋਣਾ ਨਾ ਕੋਈ ਨਾ ਕੋਈ।
ਪਾਪਾ ਦਾ ਨਾਂ ਕੀ ਆ?
ਆ ਜਾਓ ਭਾਈ। ਹਾਂਜੀ, ਸੋ ਦੋਸਤੋ, ਉਹ ਘੜੀ ਆ ਚੁੱਕੀ ਹੈ ਜਿਹੜਾ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀਗਾ। ਉਹ ਇਸ ਟਾਈਮ ਆਪਣੇ ਘਰੇ ਪਹੁੰਚ ਚੁੱਕਿਆ ਵਾ ਤੇ ਆਪਾਂ ਵੀਡੀਓ ਨਹੀਂ ਬਣਾਈ ਸੋਦੀ ਉਹਦੀ, ਤੇ ਬਣਾਉਣੀ ਚਾਹੀਦੀ ਜੇ। ਬਣਾਈ ਆ, ਬਣਾਈ ਆ, ਚਲੋ ਬਣਾਈ ਆ, ਬਣਾਈ ਆ। ਤੁਹਾਨੂੰ ਨਾਲ ਦੀ ਨਾਲ ਸਾਰਾ ਕਲਿੱਪ ਵਗੈਰਾ ਪਾ ਦਾਂਗੇ। ਸੋ ਆਪਾਂ ਨਵਾਂ ਜੀ ਲਿਆਂਦਾ ਆਪਣੇ ਘਰ ਦੇ ਵਿੱਚ, ਬਡੀ, ਬਡੀ ਓਏ। ਓਏ ਚੀ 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 ਚੀ, ਓਏ ਚੀ ਚੀ ਚੀ। ਦੋਸਤੋ, ਦੱਸਿਓ ਤੁਸੀਂ ਕਿੱਦਾਂ ਦਾ ਲੱਗਿਆ। ਲਾਗੋਂ ਦਿਖਾਓ ਕੈਮਰਾਮੈਨ ਜੀ, ਲਾਗੋਂ ਦਿਖਾਓ। ਸਿੱਧੇ ਪਰਾਂ ਹੁਣ। ਆ ਦੇਖ। ਚੀ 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 ਚੀ। ਬਡੀ, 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 ਬਡੀ।
ਇਹ ਹੈਗਾ ਜੀ golden retriever, golden retriever dog ਆ। ਪੱਪੀ ਪੈਚ ਵਾਲਿਆਂ ਕੋਲੋਂ ਆਪਾਂ ਮੰਗਾਇਆ ਵਾ ਦੋਸਤੋ, ਤੇ ਬਲਕਿ ਬਹੁਤ ਸੋਹਣੀ ਕੁਆਲਿਟੀ ਆ, ਕੁੱਤਾ ਵੀ ਬਹੁਤ ਵਧੀਆ, ਪੱਪੀ ਬਹੁਤ ਵਧੀਆ ਵਾ, ਹਨਾ। ਇਹ ਵੀ ਘਰ ਦਾ ਇੱਕ ਜੀ ਆ, ਆਪਾਂ ਘਰ ਦਾ ਜੀ ਵਾਂਗੂ ਇਹਦੀ ਪੂਰੀ ਮਤਲਬ ਕਿ ਜਿੰਨੀ ਉਹਦੀ ਬਣਦੀ ਰਿਸਪੈਕਟ ਵਗੈਰਾ ਸਾਰਾ ਕੁਝ ਉਹਦਾ ਕਰਾਂਗੇ, ਕੇਅਰ ਵੀ ਪੂਰੀ ਕਰਾਂਗੇ। ਤੇ ਬਾਕੀ ਹੁਣ ਰੈਗੂਲਰ ਵਲੌਗ ਬਣਾਇਆ ਕਰਾਂਗੇ ਸਾਰੇ ਜਣੇ। ਕਿੱਦਾਂ ਦਾ ਲੱਗਿਆ ਮੰਮੀ ਉਦਾਂ ਤੁਹਾਨੂੰ?
ਬਹੁਤ ਪਿਆਰਾ, ਬਹੁਤ ਵਧੀਆ।
ਸਹੀ ਆ ਨਾ?
ਹਾਂ, ਠੀਕ ਨਹੀਂ ਠੀਕ ਨਹੀਂ।
ਹੁਣ ਤਾਂ ਰੱਖ ਹੀ ਸਕਦੇ ਆ, ਪਹਿਲਾਂ ਤੁਸੀਂ ਕਹਿੰਦੇ ਹੁੰਦੇ ਸੀ। ਕਿੱਦਾਂ ਤੈਨੂੰ ਕਿੱਦਾਂ ਦਾ ਲੱਗਿਆ ਪੱਪੀ?
ਬਹੁਤ ਸੋਹਣਾ।
ਕੀ ਨਾਮ ਆ ਇਹਦਾ? ਬੜੀ।
ਗੁੱਡ ਬੜੀ ਬੜੀ।
ਆਏ।
ਬੜੀ ਨਾ ਰੱਖਿਆ।
ਬੜੀ।
ਚੱਲ ਠੀਕ ਆ।
ਬੜੀ ਬੜੀ।
ਬੜੀ ਰੱਖ ਲਾ ਤੇਰਾ।
ਚਲ ਥੱਲੇ ਨੂੰ ਛੱਡੋ, ਉਹਨੂੰ ਖੇਡਣ ਦਿਓ।
ਬੜੀ, ਚੱਲ ਚੱਲ ਚੱਲ।
ਆਜਾ, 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 ਆਜਾ।
ਆਜਾ, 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 ਆਜਾ। ਬੜੀ।
ਬੜੀ, ਆਜਾ, ਆਜਾ ਬੜੀ।
ਬੜੀ ਜੀ, ਸਰ ਜੀ, ਮੈਂ ਦਾਦੀ।
ਆ ਗਿਆ, ਆ ਗਿਆ। ਬੜੀ, ਬੜੀ।
ਬੜੀ, ਚੱਲ ਚੱਲ। ਬੜੀ, ਬੜੀ, ਬੜੀ।
ਬੜੀ।
ਬੜੀ, ਬੜੀ, ਬੜੀ ਓਏ।
ਸੋ ਦੋਸਤੋ, ਬਹੁਤ ਸੋਹਣੀ ਕੁਆਲਿਟੀ ਆ ਪੱਪੀ ਦੀ। ਆ ਦੇਖੋ ਕਿੰਨਾ ਸੋਹਣਾ ਹੈ, ਸੋਹਣਾ ਹੈ ਬੇਬੀ, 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 ਬੇਬੀ। ਬਹੁਤ ਸੋਹਣਾ ਪੱਪੀ ਹੈ ਇਹ। ਸੋ ਦੋਸਤੋ, ਆਪਾਂ ਨੂੰ ਤਾਂ ਬਹੁਤ ਮਤਲਬ ਕਿ ਖੁਸ਼ੀ ਹੋਈ ਵੀ ਆਪਣੇ ਘਰ ਤੇ ਨਾ ਇੱਕ ਨਵਾਂ ਜੀ ਲਿਆਂਦਾ ਆਪਾਂ, ਹਨਾ। ਭਾਵੇਂ ਜਿੱਦਾਂ ਮਰਜ਼ੀ ਹੈ, ਬੱਚਿਆਂ ਦਾ ਮਨ ਲਾਈ ਰੱਖੂਗਾ, ਸੋ ਘਰ ਦੀ ਰਾਖੀ ਵੀ ਕਰੂਗਾ, ਦਰਵੇਸ਼ ਹੈ, ਹਨਾ। ਸੋ ਬਾਕੀ ਤੁਸੀਂ ਸਾਰੇ ਜਣੇ ਹੱਸਦੇ ਵਸਦੇ ਰਹੋ। ਤੇ ਆਪਾਂ ਅੱਜ ਤੋਂ ਵਲੌਗ ਹੁਣ ਆਪਾਂ ਰੈਗੂਲਰ ਬਣਾਵਾਂਗੇ ਸੋਰੇ, ਤੇ ਥੋੜਾ ਜਿਹਾ ਟਾਈਮ ਹੀ ਉਦਾਂ ਦਾ ਸੀਗਾ ਤਾਂ ਕਿ ਬਣਾ ਨਹੀਂ ਹੋਇਆ। ਬਾਕੀ ਜੁੜੇ ਰਹੋ ਆਪਣੇ ਭਰਾ ਦੇ ਚੈਨਲ ਤੇ, ਤੁਹਾਨੂੰ ਪਤਾ ਹੀ ਹੈ ਤੁਹਾਡੇ ਭਰਾ ਦਾ ਚੈਨਲ ਦਾ ਨਾਮ Gurpreet Singh 0790, ਤੇ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ, ਸ਼ੇਅਰ ਜ਼ਰੂਰ ਕਰਨਾ। ਤੇ ਅੱਜ ਤੋਂ ਬਾਅਦ ਤੁਹਾਨੂੰ ਡੇਲੀ ਨਵੀਂ ਤੋਂ ਨਵੀਂ ਅਪਡੇਟ ਆਊਗੀ। Okay, bye.